Hello, what's up guys, welcome back to my channel. ਅੱਜ ਸੰਡੇ ਆ ਤੇ ਛੁੱਟੀ ਆ। ਅੱਜ ਦਾ ਆਪਣਾ ਵਲੌਗ ਥੋੜਾ ਜਿਹਾ ਵੱਡਾ ਹੋਊਗਾ ਤੇ ਘਰੇ ਸਫਾਈਆਂ ਚੱਲੀ ਜਾਂਦੀਆਂ ਹੈਗੀਆਂ। ਕਿਹਾ ਚੱਲ ਆਪਾਂ ਆਪਦੇ ਭਰਾਵਾਂ ਨੂੰ ਮਿਲ ਆਉਂਦੇ ਆ। ਹੁਣ ਮੈਂ ਚੱਲਾਂ ਥੱਲੇ ਆ ਚਾਚੇ ਦੇ ਕਮਰੇ 'ਚ। ਆਪਾਂ ਖੇਡਣ ਲੱਗੇ ਫੁੱਟਬਾਲ। ਸਾਡਾ ਟਾਈਮ ਪਾਸ ਨਹੀਂ ਹੁੰਦਾ ਇਹ ਕਿ ਵੀ ਚੱਲ ਘਰੇ ਹੀ ਫੁੱਟਬਾਲ ਖੇਡ ਲਈਏ। ਦਿਖਾ ਦੇ ਕੈਮਰਾ। ਇਹ ਆ ਗਈ, ਆ ਗਈ, ਆ ਗਈ। ਓਏ, ਇਹ ਆ ਗਈ। ਓਏ, ਆਈ। ਓਏ, ਕੈਮਰਾਮੈਨ ਦੇ ਵੱਜ ਗਈ ਫੁੱਟਬਾਲ। ਤੇ ਆਪਾਂ ਕਹਿੰਦੇ ਫਿਰ ਉੱਠ ਵੀ ਨਹੀਂ ਮਾਰਦੇ, ਇਹ ਵਾਰ ਵਾਰ ਹੀ ਮੇਰੇ ਕੋਲ ਆਈ ਜਾਂਦੀ ਆ ਜੀ। ਕੈਮਰਾਮੈਨ ਦੀ ਵੱਜ ਗਈ ਸੀ ਬੋਲ ਤਾਂ, ਬੋਲ ਤਾਂ ਕੈਮਰਾਮੈਨ ਦੇ ਫੋਨ ਤੇ ਹੀ ਵੱਜੀ ਤੇ ਉਹ ਯਾਰ ਫੜੀ ਨਹੀਂ ਗਈ ਐ। ਆਪਾਂ ਕਹੀ ਥੋੜੀ ਉੱਠ ਵੀ ਮਾਰਨੀ ਲੈ। ਇਹ ਤੂੰ ਤਾਂ ਵੀ ਸਾਡੇ ਨਾਲ ਕਰ ਦੇਣੀ। ਇਹ ਆ ਗਈ, ਆ ਗਈ। ਆਈ ਓਏ, ਮੇਰਾ ਪੈਰ ਟੱਪ ਗਿਆ। ਆਈ, ਪੈਰ ਤੇ ਵੱਜੀ। ਉਹ ਜ਼ੋਰ ਦੀ ਵੱਜੀ ਫੁੱਟਬਾਲ। ਮੈਂ ਚੱਲ ਕੋਈ ਵੀ ਨਾ, ਪੈਰ ਤੇ ਵੱਜੀ। ਮੈਂ ਕਿਹਾ ਚੱਲ ਹੁਣ ਕੈਮਰਾਮੈਨ ਨੂੰ ਫੜਾਉਂਦੇ ਆ, ਮੈਂ ਫੜਦਾ ਫੋਨ। ਇਹ ਬੋਲ, ਇਹ ਆ ਗਈ, ਆ ਗਈ, ਆ ਗਈ। ਇਹ ਬੋਲ ਮਾਰੀ ਉਹਨੇ ਤੇ ਅੱਛੀ ਆ ਗਈ ਸਕੂਟਰੀ ਥੱਲੇ ਬੋਲ। ਤੇ ਹੁਣ ਉਹ ਲੱਭੀ ਆ, ਵੇਖੋ ਵੇਖੋ, ਇਹ ਆਈ, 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 ਆ ਚੱਕ। ਹੁਣ ਜਿਹੜਾ ਮੇਰਾ ਯੂਵੀ ਭਰਾ ਉਹ ਬਣਾਊਗਾ ਵੀਡੀਓ ਤੇ ਮੈਂ ਜਾਣਾ ਹੁਣ ਖੇਡਣ ਫਿਰ ਤੋਂ। ਮੈਂ ਖੇਡੂੰਗਾ ਪਿਊਸ਼ ਨਾਲ ਤੇ ਹੁਣ ਯੂਵੀ ਆਊਗਾ ਖੇਡਣ, ਇਹ ਮਤਲਬ ਕਿ ਵੀਡੀਓ ਬਣਾਉਣ। ਇਹ ਬੋਲ ਆਈ, ਬੜੀ ਸਲੋ ਸੀ ਬੋਲ ਤਾਂ। ਇਹ ਮੈਂ ਕਿਹਾ ਉਹ ਬੰਦੇ ਪੈਰ ਪੱਟੀ ਜਾਂਦੇ ਆ, ਕਹਿੰਦੇ ਪੈਰ ਧੁੱਪ 'ਚ। ਇਹ ਆਈ ਬੋਲ, ਇਹ ਆ ਗਈ ਆ ਕੈਮਰਾਮੈਨ ਕੋਲੇ ਆਈ ਤੇ ਆਪਾਂ ਮਾਰਨ ਲੱਗੇ ਹੁਣ ਗੋਲ। ਦੱਸਿਓ ਜਾਂਦਾ ਕਿ ਨਹੀਂ ਗੋਲ? ਆ ਗੋਲ। ਇਹ ਆਈ, ਆਈ। ਇਹ ਮਾਰ ਦੇ ਤੂੰ, ਮਾਰ ਦੇ ਸਕੂਟਰੀ ਤੇ। ਇਹ ਮੈਂ ਕਹਿੰਦਾ ਵੀ ਗੋਲ ਕਰੂੰਗਾ, ਮੈਂ ਕਿਹਾ ਗੋਲ ਤਾਂ ਤੁਹਾਨੂੰ ਕਰੇ ਨਹੀਂ ਦਿੰਦੇ।
ਹੁਣ ਮੈਂ ਤੇਰੇ ਪੈਰਾਂ ਨੂੰ ਦਿਖਾ।
ਅੱਬੇ ਗੋਲ, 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 ਗੋਲ।
ਗੋਲ।
ਹੁਣ ਉਹ ਕਹੀ ਜਾਂਦਾ ਮੈਂ ਕਰੂੰਗਾ, ਮੈਂ ਤੂੰ ਕਰਕੇ ਦਿਖਾਈ, ਮੈਂ ਫੇਰ ਗੋਲ ਕਰੂੰ। ਓਬੇ।
ਹੁਣ ਮੈਂ ਕਰਕੇ ਦਿਖਾਉਣਾ ਭਾਈ, ਮੈਂ ਕਰਦਾ।
ਇਹ ਆ ਗਿਆ ਤਾਂ ਗੋਲ, ਪਰ ਨਹੀਂ ਹੋ ਪਾਇਆ ਏ। ਮੈਂ ਕਿਹਾ ਹੀ ਮੈਂ ਚਾਚੇ ਕਮਰੇ 'ਚ ਪਹੁੰਚ ਚੁੱਕਾ ਹਾਂ ਤੇ ਇੱਥੇ ਮੇਰਾ ਭਰਾ ਪੇਂਟਿੰਗ ਬਣਾਈ ਜਾਂਦਾ।
ਓਕੇ।
ਵੇਖੋ, ਪਹਿਲੇ ਮੈਂ ਆਪਦੇ ਵਲੋਗ ਨੂੰ ਐਂਡ ਕਰਨਾ ਭੁੱਲ ਗਿਆ ਸੀਗਾ, ਤਾਂ ਆਪਾਂ ਇਸ ਵਲੋਗ ਨੂੰ ਇੱਥੇ ਐਂਡ ਕਰਦੇ ਹਾਂ। Bye bye.